ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਨੇੜੇ ਇਹ ਬਾਜੇਖਾਨੇ ਦੇ ਰਹਿ ਜਾਂਦਾ। ਇਹਦੇ ਨਾਲ ਦਾ ਪਿੰਡ ਮਲੂਕਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਵਿਕਰੀ ਵਾਲੀਆਂ ਗਾਵਾਂ ਹੁੰਦੀਆਂ। ਅੱਜ ਦੀ ਵੀਡੀਓ ਦੇ ਚਾਰ ਨਗ ਆ ਦੋਸਤੋ, ਦੋ ਗਾਵਾਂ ਪਹਿਲੇ ਨੰਬਰਾਂ ਦੇ ਉੱਤੇ ਗੱਭਣ ਖੜੀਆਂ ਤੇ ਦੋ ਹੀ ਗਾਵਾਂ ਉਸ ਤੋਂ ਬਾਅਦ 'ਚ ਜਿਹੜੀਆਂ ਖੜੀਆਂ ਉਹ ਸੂਈਆਂ ਸਵਾਈਆਂ। ਇੱਕ ਗਾਂ ਤਾਂ ਜਿਹੜੀ ਲਾਸਟ ਵਾਲੀ ਤੁਸੀਂ ਦੇਖ ਰਹੇ ਹੋ ਚੌਥੇ ਨੰਬਰ ਤੇ, ਉਹਦਾ ਹਜੇ ਕੁਛ ਟਾਈਮ ਪਹਿਲਾਂ ਹੀ ਸੂਈ ਹੈ ਤੇ ਇਹ ਗਾਂ ਦਾ ਬੱਚਾ ਇੱਧਰ ਬੈਠਾ ਹੈ। ਸੋ ਚਾਰ ਨਗ ਦਿਖਾਉਂਗਾ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਪਸ਼ੂ ਤੁਹਾਨੂੰ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਹੱਕ ਹੈ, ਆ ਕੇ ਤਸੱਲੀ ਕਰੋ। ਇੱਕ ਬੇਨਤੀ, ਜਿਹੜੇ ਵੀਰ ਆਨਲਾਈਨ ਪਸ਼ੂ ਖਰੀਦਦੇ ਆ, ਹਮੇਸ਼ਾ ਹੀ ਰਿਕੁਐਸਟ ਕਰੀਦੀ ਹੈ ਵੀ ਮੇਰੀ ਵੀਡੀਓ ਤੇ ਉਹੀ ਵੀਰ ਪਸ਼ੂ ਖਰੀਦਿਆ ਕਰੋ ਜਿਹੜਾ ਆ ਕੇ ਦੇਖ ਕੇ ਆਪਦੀ ਤਸੱਲੀ ਕਰ ਸਕਦਾ ਹੈ, ਕਿਉਂਕਿ ਜ਼ਰੂਰੀ ਹੈ ਸਾਹ ਵਾਲੀ ਚੀਜ਼ ਖਰੀਦਣ ਲੱਗੇ ਹੋ ਮਾਲਕ ਦੇ ਘਰੇ ਹੀ ਫੁੱਲ ਤਸੱਲੀ ਹੋ ਜੇ, ਉਸ ਤੋਂ ਬਾਅਦ 'ਚ ਫਿਰ ਲਾਂਭਾ ਦੇਣ ਦੀ ਲੋੜ ਨਹੀਂ ਪੈਂਦੀ। ਆਓ ਸ਼ੁਰੂਆਤ ਕਰੀਏ ਪਹਿਲੇ ਨੰਬਰ ਤੇ ਜਿਹੜੀ ਗੱਭਣ ਵੈੜ ਖੜੀ ਹੈ ਇਸੇ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੱਗੂ ਬਾਈ, ਅੱਜ ਆਪਾਂ ਚਾਰ ਨਗ ਦਿਖਾ ਰਹੇ ਹਾਂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਵੈੜ ਕਿੰਨਵਾਂ ਸੂਆ ਸੂ?
ਇਹ ਵੀਰੇ ਦੂਜਾ ਸੂਆ ਜੀ ਤੇ ਇਹਦੇ ਇਹ 10-12 ਦਿਨ ਪਏ ਆ ਬਾਈ।
ਕੀ ਰੇਟ ਰਹੂਗਾ ਇਹਦਾ?
ਰੇਟ ਦਾ ਬਈ 1,25,000 ਆ, ਲੈਣ ਦੇਣ ਵਾਲਾ ਮੁੱਲ ਆ।
ਠੀਕ ਹੈ, ਠੀਕ ਹੈ।
ਤੇ ਜਿਹੜੀ ਆ ਬਾਈ ਇਹ ਜਿਹੜੀ ਹੈਗੀ ਆ ਬਾਲਕਨ ਹੁੰਦੀ ਆ, ਅੱਗੇ ਇਹਦਾ ਜਿਹੜਾ ਰੋਮੀਓ ਦਾ ਸੈਕਸਰ ਸੀਮਨ ਲੱਗਿਆ ਹੋਇਆ ਬਾਈ।
ਠੀਕ
ਪਹਿਲੇ ਸੂਏ ਜਿਹੜੇ ਮਾਲਕਾਂ ਤੋਂ ਲਈ ਆ ਬਾਈ 24 ਤੋਂ 25 ਕਿਲੋ ਦੁੱਧ ਵੀ ਉਹ ਕਹਿੰਦੇ ਆਪਾਂ ਚੋਇਆ ਇਹ ਬੈੜ ਦਾ।
ਤੋਰੀ ਬਈ। ਦੋਸਤੋ, ਪਹਿਲੇ ਨੰਬਰ ਤੇ ਜਰਸੀ ਚ ਪੈਂਦੀ ਏ ਵੈੜ, ਤੁਹਾਨੂੰ ਦਿਖਾ ਰਿਹਾ। 1,25,000 ਰੇਟ ਹੈ, ਢਾਂਚਾ ਵੱਡਾ ਹੈ। ਦਿਨ ਅਜੇ ਲੈਂਦੀ ਹੈ ਸੂਣ ਚ, ਹਵਾਨਾ ਫਿਕਸ ਰੱਖੂਗੀ ਪਰ ਹਵਾਨਾ ਬਣਾਊਗੀ ਬਹੁਤ ਤਕੜਾ। ਦੁੱਧ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ, ਵੈਸੇ ਸਟਰਕਚਰ ਦੱਸਦਾ ਹੈ, ਢਾਂਚਾ ਦੱਸਦਾ ਹੈ ਵੀ ਗਾਂ ਦੁੱਧ ਸੋਹਣਾ ਪਾਊਗੀ। ਇੱਥੋਂ ਹੀ ਕਮਾਲ ਆ ਬਈ। ਸੋ ਇਹ ਪਹਿਲੇ ਨੰਬਰ ਤੇ 1,25,000 ਰੇਟ ਇਹਦਾ ਬਾਈ ਨੇ ਰੱਖਿਆ। ਆਸ ਹੈ ਵੀ ਤੁਹਾਨੂੰ ਪਸੰਦ ਆਊਗੀ, ਆ ਕੇ ਜ਼ਰੂਰ ਦੇਖ ਲਿਓ ਜਿਹੜਾ ਵੀਰ ਖਰੀਦਣਾ ਚਾਹੁੰਦਾ, ਕਿਉਂਕਿ ਸਾਹਮਣੇ ਖੜ ਕੇ ਪਸ਼ੂ ਦੇਖਿਆ ਸਹੀ ਜੱਜਮੈਂਟ ਹੁੰਦੀ ਹੈ ਵੀ ਕਿੱਦਾਂ ਦਾ ਉਹਦਾ ਢਾਂਚਾ ਹੈ। ਫਿਕਸ ਜਿਹਾ ਹਵਾਨਾ ਇਹਨੇ ਤਿਆਰ ਕਰਨਾ, ਕਿਉਂਕਿ ਜੇ ਦਿਨ ਲੈਂਦੀ ਹੈ ਤਾਂ ਪੂਰਾ ਭਰ ਗਈ ਜਦੋਂ ਉਦੋਂ ਪੂਰਾ ਤਣਿਆ ਹੋਇਆ ਹਵਾਨਾ ਹੋਊਗਾ। ਹੁਣ ਵੀ ਆਕਾਰ ਚੰਗਾ ਹਵਾਨੇ ਦਾ, ਸਾਈਜ਼ ਸੋਹਣਾ, ਅਗਾੜੀ ਵੀ ਚੰਗੀ ਹੈ ਦੱਸੋ ਤੇ ਪਿਛਾਂਹ ਨੂੰ ਵੀ ਹਵਾਨਾ ਚੰਗਾ। ਸੋ ਇਹ ਤੋਂ ਅੱਗੇ ਇੱਕ ਹੋਰ ਗਾਂ, ਇਹ ਵੀ ਜਰਸੀ ਪੱਖ 'ਚ ਹੀ ਪੈਂਦੀ ਹੈ। ਕਿੰਨਵਾਂ ਸੂਆ ਸੂਗੀ?
ਇਹ ਦੂਜਾ ਸੂਆ ਬਾਈ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਰੇਟ ਦਾ ਬਸ ਲੈਣ ਦੇਣ ਵਾਲਾ 85,000 ਰੁਪਏ ਬਾਈ।
ਕਿੰਨੇ ਕੁ ਦਿਨ ਲੈ ਜੂਗੀ
ਦਿਨ ਬਾਈ ਇਹ ਮੰਨ ਕੇ ਚੱਲੋ ਇਹ 10-12 ਖੁੱਲੇ ਲੈ ਜੂਗੀ।
ਖੋਲੀ?
20 ਕਿਲੋ ਦੁੱਧ ਮਾਲਕ ਨੇ ਪਹਿਲੇ ਸੂਏ ਚੋਇਆ ਦੱਸਿਆ ਜੀ।
ਸੋ 10 ਤੋਂ 12 ਦਿਨ ਲੈ ਸਕਦੀ ਹੈ। 85,000 ਰੇਟ ਹੈ।
ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਲਓ। ਥਣ ਸੋਹਣੇ ਹੱਥੀਂ ਚੁਆਈ ਵਾਲੇ ਆ। ਘੁਮਾ ਲਾ ਬਾਈ।
ਬਾਕੀ ਸਪੇਸ ਬਹੁਤ ਪਈ ਹੈ ਬਾਈ।
ਸਪੇਸ ਹੈਗੀ ਆ ਹਜੇ। ਹਵਾਨਾ ਤਾਂ ਖੈਰ ਪਸ਼ੂ ਨੇੜਾ ਏ ਪੂਰਾ ਤਣਦਾ, ਉਦੋਂ ਪਹਿਲਾਂ ਜਿਹੜੀ ਉਹ ਢਿੱਲ ਬਣੀ ਰਹਿਣੀ ਹੁੰਦੀ। ਇਹ 2 ਨੰਬਰ ਦੇ ਉੱਤੇ ਤੁਹਾਨੂੰ ਦਿਖਾ ਰਹੇ ਸੀ। 3 ਨੰਬਰ ਤੇ ਇੱਕ ਵੱਡੇ ਕੱਦ ਕਾਠ ਦੀ HF ਚ ਪੈਂਦੀ ਗਾਂ ਦਿਖਾ ਰਹੇ ਹਾਂ। ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਬਾਈ ਅੱਜ ਨੌਵਾਂ ਦਿਨ ਆ ਸੂਈ ਨੂੰ।
ਦੁੱਧ ਕਿੰਨਾ ਹੋਊਗਾ?
ਦੁੱਧ ਬਾਈ ਇਹਦੇ ਥੱਲੇ ਆ ਥੋੜੀ ਜਿਹੀ ਗਰਮੀ ਕਰਕੇ ਘਟ ਗਈ ਵੈੜ ਨਾ, ਵੀ ਜ਼ਿਆਦੇ ਪੈ ਗਈ ਸੀ। ਬੌਹਲ ਦੀ ਸਟਾਰਟਿੰਗ 21-22 ਕਿਲੋ ਤੋਂ ਸੀ ਵੈੜ ਦੀ ਬਾਈ।
ਹੁਣ ਦੁੱਧ ਕਿੰਨਾ ਹੈ?
ਦੁੱਧ ਬਾਈ ਹੋਊ ਤਾਂ ਵੱਧ, ਆਪਾਂ 18 ਕਿਲੋ ਮੰਨ ਕੇ ਲੈ ਲਏ ਬਾਈ ਯਾਰ।
18 ਕਿਲੋ।
ਹਾਂਜੀ, ਦੁੱਧ ਪਹਿਲਾਂ ਨੇ ਬਾਈ 25-26 ਕਿਲੋ ਦਿੱਤਾ ਵਾ, ਆਪਣੇ ਕੋਲੇ ਵੀਡੀਓ ਹੈਗੀ ਆ, ਫਾਰਮ ਦੇ ਵਿੱਚੋਂ ਵੈੜ ਲਈ ਆ ਬਾਈ।
ਇਹ ਰੇਟ ਕੀ ਕਰਦੇ ਹੋ?
1,05,000 ਰੁਪਏ ਬਾਈ।
ਖੋਲ। ਸੋ ਦੋਸਤੋ, 18 ਕਿਲੋ ਦੁੱਧ ਹੈ ਹੁਣ ਦਾ, ਉਹ ਤੁਸੀਂ ਚੋ ਕੇ ਲੈ ਸਕਦੇ ਹੋ। ਥਣ ਹੱਥੀਂ ਚੁਆਈ ਵਾਲੇ ਆ, ਕੱਦ ਕਾਠ ਚੰਗਾ।
ਆ ਬਤਾ।
ਚੰਗੇ ਕੱਦ ਕਾਠ ਦੀ ਹੈ। ਖੁਰ ਥੋੜੇ ਬਣਾਉਣ ਵਾਲੇ ਆ, ਸੁਰਲਾ ਪੈਰ ਜਿਹੜਾ ਉਹ ਤਾਂ ਪਸ਼ੂ ਥੋੜਾ ਉਵੇਂ ਰੱਖਦਾ ਕਿਉਂਕਿ ਇਹ ਬਣਾਇਆ ਨਹੀਂ ਗਿਆ। ਹਵਾਨਾ ਫਿਕਸ ਜਾਂ ਤੇ ਵੀਡੀਓ ਦੁਪਹਿਰੇ ਬਣ ਰਹੀ ਹੈ, ਪਰਛਾਵੇਂ ਤੋਂ ਵੀ ਤੁਹਾਨੂੰ ਅੰਦਾਜ਼ਾ ਹੁੰਦਾ ਹੋਊਗਾ ਟਾਈਮ ਜਿਹੜਾ ਉਹ 2 ਦੇ ਆਸ-ਪਾਸ ਦਾ, 1:30 ਤੋਂ 2 ਦਾ ਹੈ। ਸੂਰਜ ਬਿਲਕੁਲ ਸਿਰ
ਬਾਕੀ ਬੈੜ ਭਰਦੀ ਭੁਰਦੀ ਬਹੁਤ ਜ਼ਿਆਦਾ ਆ ਬਾਈ, ਚਵਾਈ ਇੱਕ ਨੰਬਰ ਆ, ਠੰਡੀ ਸੀਲ ਬਹੁਤ ਆ।
ਠੀਕ ਹੈ, 1,05,000 ਇਹਦਾ ਰੇਟ ਬਾਈ ਨੇ ਰੱਖਿਆ, ਬਾਕੀ ਜਿਹਨੂੰ ਜਚੇ ਉਹ ਆ ਕੇ ਦੇਖੇ। ਲਾਸਟ ਉੱਤੇ ਜਿਹੜੀ ਗਾਂ ਦੋਸਤੋ ਬਿਲਕੁਲ ਹੀ ਤਾਜੀ ਸੂਈ, ਹਜੇ ਕੁਛ ਟਾਈਮ ਪਹਿਲਾਂ ਸੂ ਕੇ ਹਟੀ ਹੈ। ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਆ, ਫਿਰ ਇਹਨੂੰ ਤੋਰਾਂਗੇ। ਜਿਹੜੀ ਲਾਸਟ ਉੱਤੇ ਗਾਂ ਬਾਈ?
ਇਹ ਦੂਜਾ ਸੂਆ ਬਾਈ।
ਸੂਈ ਤਾਂ ਇਹ ਹੋਣੀ ਹੈ।
ਇਹ ਹੁਣੇ ਹੋਈ ਆ ਬਸ ਤੁਹਾਡੇ ਆਉਣ ਤੋਂ ਪਹਿਲਾਂ ਬਾਈ, ਜੇਰ ਪੈਣੀ ਬਾਕੀ ਹੈ ਹਜੇ।
ਠੀਕ ਹੈ। ਜੇਰ ਹਜੇ ਪੈਣ ਵਾਲੀ।
ਹਾਂਜੀ।
ਠੀਕ ਹੈ, ਰੇਟ ਕੀ ਰਹੂਗਾ ਇਹਦਾ?
ਰੇਟ ਦਾ ਬਸ ਲੈਣ ਦੇਣ ਜਿਹੜਾ 85,000 ਰੁਪਏ ਬਾਈ।
ਖੋਲੀ। ਵੱਛਾ ਦਿੱਤਾ ਜਾਂ?
ਵੱਛਾ ਦਿੱਤਾ ਬਾਈ, ਚਵਾਈ ਚੂਈ ਦੀ ਇੱਕ ਨੰਬਰ ਆ, ਧਾਰਾਂ ਆਪਾਂ ਮਾਰ ਲਈਆਂ।
ਠੀਕ ਹੈ।
ਹੁਣ ਬੋਲਾ ਤਾਂ ਨਹੀਂ ਕੱਢਿਆ, ਮੈਂ ਝੂਠ ਮਾਰੀ ਜਾਗੇ।
ਠੀਕ ਹੈ ਦੋਸਤੋ, ਹਜੇ ਜੇਰ ਪੈਣ ਵਾਲੀ ਹੈ, ਸਾਫ਼ ਕਰਤੀ ਸੀ ਕਿਉਂਕਿ ਵੀਡੀਓ ਬਣਾਉਣੀ ਆ ਤਾਂ ਲਮਕਦੀ ਜੇਰ ਵੀਡੀਓ ਨਹੀਂ ਵਧੀਆ ਲੱਗਦੀ।
ਇਹ ਥੋੜਾ ਜਿਹਾ ਬੱਚੇ ਕਰਕੇ ਨਾ ਬਈ ਹਜੇ ਘੱਟ ਜਾਊਗੀ ਬਾਹਰ ਨੂੰ।
ਕੋਈ ਨਹੀਂ, ਜਿੰਨਾ ਕੁ ਤੁਰਦੀ ਓਨਾ ਤੁਰ। ਉਹ ਹਜੇ ਹੁਣ ਬੈਠੂਗੀ, ਰਿਲੈਕਸ ਹੋਊਗੀ ਗਾਂ ਤਾਂ ਫੇਰ ਜੇਰ ਪਾਊਗੀ। ਉੱਤੋਂ ਟੋਏ ਪੈਂਦੇ ਆ ਪੁੜਿਆਂ ਦੇ ਵਿੱਚ ਹਜੇ, ਕਿਉਂਕਿ ਸੂ ਕੇ ਹੀ ਹਟੀ ਹੈ। ਲਿਆ ਬਈ, ਹਜੇ ਬੱਚਾ ਤਾਂ ਮੇਰੇ ਖਿਆਲ ਚ ਇਹਦਾ ਉੱਠਣ ਲੱਗਾ ਹੀ ਨਹੀਂਗਾ ਹਜੇ, ਕਿਉਂਕਿ ਸੂਈ ਨੂੰ ਥੋੜਾ ਟਾਈਮ ਹੋਇਆ। 85,000 ਰੇਟ ਆ। ਲੈ ਜੀ।
ਆ ਜਾ ਪੁੱਤ।
ਧਾਰਾਂ ਬਾਈ ਕਹਿੰਦਾ ਮਾਰ ਕੇ ਦੇਖ ਲਈਆਂ, ਧਾਰਾਂ ਦੀ ਸਾਫ ਸੁਥਰੀ ਹੈ, ਚੰਗੀ ਚਵਾਈ ਹੈ, ਬਾਕੀ ਤੁਸੀਂ ਪਾਸ ਕਰ ਲਓਗੇ।
ਇਹਨੇ ਵੱਛੇ ਨੂੰ ਜਨਮ ਦਿੱਤਾ ਹੈ, ਹਵਾਨਾ ਫਿਕਸ ਹੈ, ਸੋਹਣਾ ਹਵਾਨਾ।
ਗਾਂ ਨੂੰ ਵੀ 2 ਰੁਪਏ ਵਧਣ ਵਾਲਾ ਜਾਨਵਰ ਆ ਬਾਈ।
ਸਹੀ ਹੈ, ਸੰਭਾਲ ਲਓਗੇ ਚੰਗੀ, ਥੋੜੀ ਰਾਜੀ ਰੱਖੋਗੇ ਤਾਂ ਅਗਲੇ ਸੂਏ 'ਚ ਰਕਮ ਵਧਾ ਜੂਗੀ। ਮੇਨ ਗੱਲ ਹੁੰਦੀ ਹੈ ਥਣ ਤੇ ਹਵਾਨਾ ਦੱਸੋ ਬੜਾ ਚੰਗਾ ਬੜਾ। ਸੋ ਤੁਸੀਂ ਇਹਦੇ ਥਣ ਦੇਖ ਸਕਦੇ ਹੋ, ਇਹ ਹਜੇ ਤਾਜੀ ਸੂਈ ਵੀ ਗਾਂ। ਤੇ ਤੋਂ ਅੱਗੇ ਦੱਸੋ, ਇਹ ਗਾਂ ਤਿਆਰ ਦੁੱਧ ਵਾਲੀ ਹੈ, ਦੁੱਧ ਚੋਣਾ ਤੁਹਾਡੀ ਹਿੰਮਤ ਹੈ। ਜਿੱਥੋਂ ਲਿਆਇਆ ਬਾਈ ਵੀਡੀਓ ਬਣਾ ਕੇ ਲਿਆਇਆ, ਉਹ ਤੁਹਾਨੂੰ ਵੀਡੀਓ ਮਿਲ ਜਾਣੀ ਹੈ, ਤੁਸੀਂ ਦੇਖ ਲਓਗੇ ਵੀਡੀਓ। ਇਹ ਤੋਂ ਬਿਨਾ ਇਹ ਗਾਂ ਹਜੇ ਦਿਨ ਲੈਂਦੀ ਹੈ। ਦੋਨੇ ਇੱਕੋ ਜਿਹੇ ਕੱਦ ਕਾਠ ਦੀਆਂ, ਸਿਰਫ ਇੱਕ ਦਾ ਵਜ਼ਨ ਥੋੜਾ ਜ਼ਿਆਦਾ, ਦੂਜੀ ਦਾ ਵਜ਼ਨ ਘੱਟ ਹੈ। ਕੁਛ ਬਰੀਡ ਦਾ ਵੀ ਫਰਕ ਹੋ ਸਕਦਾ। ਰੇਟ ਅਲੱਗ-ਅਲੱਗ ਹੈ, ਤੁਸੀਂ ਰੇਟ ਦੇ ਹਿਸਾਬ ਤੇ ਜੱਚਦਾ ਪਸ਼ੂ ਖਰੀਦਣਾ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਇੱਥੇ ਸਾਹਮਣੇ ਬਾਈ ਨੇ ਲਿਖਿਆ ਵੀ ਪਸ਼ੂ ਦੀ ਆਪਣੇ ਘਰ ਦੀ ਗਾਰੰਟੀ ਹੈ ਤੇ ਵਿਕਿਆ ਕੋਈ ਪਸ਼ੂ ਵਾਪਸ ਨਹੀਂ ਹੋਵੇਗਾ। ਇਹ ਚੰਗੀ ਗੱਲ ਹੈ। ਹੋ ਸਕਦਾ ਜਿਹੜਾ ਵੀਰ ਵੀਡੀਓ ਦੇਖ ਰਿਹਾ ਉਹਨੂੰ ਇਹ ਲੱਗੇ ਵੀ ਇਹ ਲਿਖਣ ਦੀ ਨਹੀਂ ਲੋੜ ਸੀ, ਪਰ ਇਹ ਲੋੜ ਬਹੁਤ ਹੈ, ਕਿਉਂਕਿ ਜਿਹੜੇ ਵੀਰ ਨੇ ਪਸ਼ੂ ਖਰੀਦਣਾ ਧਿਆਨ 'ਚ ਰੱਖੋ ਵੀ ਆਪਾਂ ਸਾਹ ਵਾਲੀ ਚੀਜ਼ ਖਰੀਦਣੀ ਹੈ ਤੇ ਹੱਕ ਹੈ ਜਿੰਨਾ ਚਿਰ ਆਪਣੀ ਜੇਬ 'ਚ ਪੈਸੇ ਆ, ਅਗਲੇ ਦੇ ਘਰੇ ਕਿੱਲੇ ਦੇ ਉੱਤੇ ਪਸ਼ੂ ਬੱਧਾ, ਆਪਾਂ ਤਸੱਲੀ ਕਰੋ। ਜਦੋਂ ਤਸੱਲੀ ਹੋ ਜਾਂਦੀ ਹੈ ਤੇ ਫਿਰ ਉਦੋਂ ਖਰੀਦ ਲਓ, ਫਿਰ ਸਾਹ ਵਾਲੀ ਚੀਜ਼ ਹੈ, ਫਿਰ ਤੋਂ ਅਗਾਂਹ ਨਫੇ ਨੁਕਸਾਨ ਜਿਹੜੇ ਕਰਮਾਂ ਦੇ ਹੁੰਦੇ ਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਵਾਸਤੇ। ਅੱਜ ਦੀ ਵੀਡੀਓ ਦੇ ਫਿਲਹਾਲ ਇਹ ਚਾਰ ਪਸ਼ੂ ਸੀ ਜਿਹੜੇ ਮੈਂ ਤੁਹਾਨੂੰ ਦਿਖਾਉਣੇ ਸੀ ਤੇ ਚਾਰੇ ਹੀ ਤੁਹਾਨੂੰ ਤੋਰ ਕੇ ਦਿਖਾਤੇ ਆ। ਡਿਟੇਲ ਸਾਰੀ ਇਸ ਬਾਈ ਨੇ ਦੱਸਤੀ ਹੈ, ਬਾਕੀ ਤੁਸੀਂ ਸੁਣ ਲਈ ਹੈ। ਧੰਨਵਾਦ ਦੋਸਤੋ, ਬਹੁਤ ਮਿਹਰਬਾਨੀ।